ਕਿਉਂਕਿ ਚੱਡਾ ਵਿਖਾ ਚੁੰਗੀ ਹਲਕੇ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰ, ਤਹਿਸੀਲ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਵਿਖਾਉਣੇ ਆ, ਜਿਨ੍ਹਾਂ ਵਿੱਚੋਂ ਕੋਈ ਤੋਕੜ ਗੱਭਣ ਚੈੱਕ ਪਾਸ ਆ, ਕੋਈ ਗੱਭਣ ਆ, ਕੋਈ ਸੱਜਰ ਸੂਈ ਆ, ਕੋਈ ਉੱਚੇ ਬੱਚੇ 'ਚ ਆ। ਇੱਕ ਆ ਤੁਹਾਨੂੰ ਮੀਨੀ ਝੋਟੀ ਤੁਹਾਨੂੰ ਦਿਖਾਉਣੀ ਆ, ਦੋਵੇਂ ਸਿੰਗ ਦੇ ਹਿਲਦੇ ਆ ਤੇ ਚੰਗੀ ਭਾਰੀ ਮੱਝ ਆ ਜਿਹੜੀ, ਦੋ ਮੱਝਾਂ ਵਰਗੀ ਕੱਲੀ ਆ ਜਿਹੜੀ, ਇਹ ਗੱਭਣ ਤਿਆਰ ਆ। ਵੀਡੀਓ ਪੂਰੀ ਵੇਖਿਓ, ਅੱਜ ਵੱਡੇ ਛੋਟੇ ਭਾਅ ਤੁਹਾਨੂੰ ਸਾਰੀ ਮਿਕਸ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਤਸੱਲੀ ਆਪਣੀ ਕਰਕੇ ਖੜਿਆ ਕਰੋ ਤੇ ਸਾਡੀ ਗੱਲ ਵੱਲ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੀਪਾ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਪੀਪਾ ਜੀ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਮੈਂ ਨਾ ਮਿੰਟ ਨਹੀਂ ਲੱਗਾ ਵੀਰ ਜੀ, ਅੱਧੇ ਘੰਟੇ 'ਚ ਮਾਲ ਵਿਕ ਗਿਆ ਜੀ।
ਅੱਛਾ ਅੱਛਾ, ਕਿੰਨੇ ਕੁ ਆਏ ਫੋਨ ਫਾਨ ਫਿਰ?
ਹਾਂਜੀ, ਫੋਨ ਤਾਂ ਅਜੇ ਤੱਕ ਆਉਂਦੇ ਜੇ ਤੋਕੜਾਂ ਗੱਭਣਾਂ ਵੱਛੀਆਂ ਦੇ, ਤੇ ਆਂਦਾ ਕੋਈ ਚੰਗੀ ਗਾਂ ਵੀ ਦੋ ਸਾਨੂੰ, ਤੇ ਅੱਜ ਫਿਰ ਵੀਰਾਂ ਦੀ ਡਿਮਾਂਡ ਤੇ ਸਾਰੇ ਕੀਤੇ ਆ, ਸਾਰੇ ਮਿਕਸ ਕੀਤੀ।
ਅੱਛਾ ਅੱਛਾ, ਅੱਜ ਸਾਰੀ ਮਿਕਸ ਵੈਰਾਈਟੀ ਕਰ ਠੀਕ ਹੈ।
ਹਾਂਜੀ,
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਯਾਦਵਿੰਦਰ ਸਿੰਘ ਜੀ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ।
ਤਿਰਾਸੀ ਛੇ ਸੌ ਉਨਾਨਵੇਂ ਸੱਤ ਸੌ ਅਠੱਤਰ।
ਠੀਕ ਹੈ।
ਹਾਂਜੀ,
ਅੱਜ ਤੁਹਾਡੇ ਲਾਗੇ ਭੀੜ ਬੜੀ ਲੱਗੀ ਅੱਜ।
ਨਹੀਂ ਅੱਜ ਪ੍ਰੋਗਰਾਮ ਚੱਲਣ ਦਾ ਜੀ ਇੰਡੀਆ ਗੇਟ ਤੇ।
ਅੱਜ ਇੰਡੀਆ ਗੇਟ ਤੇ ਗੋਲਡਨ ਗੇਟ ਤੋਂ ਇੰਡੀਆ ਗੇਟ ਤੱਕ ਨਾ ਅੱਜ ਮੈਰਾਥਨ ਚੱਲਣੀ ਆ ਤੇ ਪੂਰੇ ਵੱਡੇ ਲੈਵਲ ਤੇ ਅੱਜ ਚੱਲਣਾ ਪ੍ਰੋਗਰਾਮ ਹਾਈ ਲੈਵਲ ਤੇ।
ਹਾਂਜੀ, ਗੋਲਡਨ ਗੇਟ। ਹਾਂਜੀ ਹਾਂਜੀ, ਮੈਰਾਥਨ, ਹਾਂਜੀ, ਉਹਦੇ ਕਰਕੇ ਹਾਈ ਲੈਵਲ ਤੇ ਕੰਮ ਹੈ। ਹਾਂਜੀ ਹਾਂਜੀ, ਸਭ ਆਏ ਆ ਜੀ।
ਕਿੰਨੀ ਆਰਮੀ ਉਰਮੀ ਸਾਰਾ ਪੰਜਾਬ ਪੁਲਿਸ ਬੜਾ ਕੁਛ ਆਇਆ ਹਨਾ।
ਹਾਂਜੀ ਹਾਂਜੀ ਹਾਂਜੀ,
ਚਲੋ ਇਹ ਵੀ ਚੀਜ਼ਾਂ ਚਾਹੀਦੀਆਂ ਵਾ, ਗੌਰਮੈਂਟ ਫਿਰ ਕਰਦੀ ਆ ਵੀ ਚਲੋ
ਸਹੂਲਤਾਂ ਉਹ ਚਲੋ ਬੱਚਿਆਂ ਵਾਸਤੇ ਜਿਹੜੇ ਜਨਰੇਸ਼ਨ ਨਵਾਂ ਨਾ ਸਿਹਤ ਵਾਸਤੇ ਹਰ ਇੱਕ।
ਹਾਂ ਸੇ ਸਿਹਤ ਵਾਸਤੇ ਜਿਹੜਾ ਵਾ ਕਰਦੇ ਆ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਹਿੱਸਾ ਲੈਣਾ ਚਾਹੀਦਾ ਵਾ ਇਹਨਾਂ ਚੀਜ਼ਾਂ 'ਚ ਵੀ।
ਹਾਂਜੀ
ਤੇ ਬਾਕੀ ਚਲੋ ਹੁਣ ਮੱਝਾਂ ਤੁਹਾਨੂੰ ਦਿਖਾਈਏ, ਸ਼ੁਰੂਆਤ ਜਿਹੜੀ ਹੈ ਇਹਦੇ ਤੋਂ ਹੀ ਕਰਨੀ ਆ ਆਪਾਂ।
ਹਾਂਜੀ
ਕੱਦ ਕਾਠ ਪੱਖੋਂ ਚੰਗੀ ਜਵਾਨ ਹੈ ਇਹ ਵੀ। ਇਹ ਉੱਚੇ ਬੱਚੇ ਜੇ?
ਹਾਂਜੀ, ਉੱਚੇ ਬੱਚੇ ਦੀ ਜੀ।
ਠੀਕ ਹੈ। ਕੀ ਇਹਦੇ ਮਗਰ?
ਇਹਦੇ ਮਗਰ ਕੱਟਾ ਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਸੱਤ ਕਿਲੋ ਜੀ।
ਤੋਰੋ ਫਿਰ ਇਹਨੂੰ। ਬਾਕੀ ਜਿਹੜਾ ਤਾਜ਼ੀ ਸੂਈ ਹੋ ਗਈ ਉਹਦਾ ਦੁੱਧ ਚੰਗਾ ਕੱਢਿਆ ਹੋਣਾ ਇਹਨੇ।
ਕੱਢਿਆ ਚੌਦਾਂ ਪੰਦਰਾਂ ਕਿਲੋ ਕੱਢਿਆ ਜੀ।
ਅੱਛਾ
ਹਾਂਜੀ, ਹੁਣ ਡੇਢ ਮਹੀਨੇ ਦੀ ਬਣੀ ਵੀ ਜੀ।
ਅੱਛਾ, ਡੇਢ ਮਹੀਨੇ ਦੀ ਬਣੀ ਵੀ ਹੈ।
ਹਾਂ, ਚੈੱਕ ਪਾਸ ਨਹੀਂ ਕਰਾਈ, ਅਗਲੇ ਦੀ ਕਿਸਮਤ ਹੈ।
ਅੱਛਾ,
ਹਾਂਜੀ,
ਲੈ ਜਾਓ ਬਾਹਰੋਂ ਘੁਮਾ ਲਿਓ। ਬਾਕੀ ਜੇ ਟਾਈਮ ਸਵੇਰੋਂ ਸਵੇਰ ਦਾ ਵਾ, ਅਜੇ ਬਾਹਰ ਦਿਨ ਨਹੀਂ ਨਿਕਲਿਆ ਪੂਰਾ। ਬਾਕੀ ਉਤਰ ਇਹ ਆ ਵੀ ਕੱਦ ਕਾਠ ਪੱਖੋਂ ਚੰਗੀ ਆ। ਅੱਜ ਇੱਕ ਕੱਟਾ ਵੀ ਤੁਹਾਨੂੰ ਦਿਖਾਉਣਾ ਹੈ, ਹੌਲੇ ਭਾਅ 'ਚ ਰੇੜੇ ਲੱਗਾ।
ਤੇ ਥਾਣੇ ਦੇ ਦੇਖ ਸਕਦੇ ਆ, ਕੱਟਾ ਵੀ ਇਹਦਾ ਤੁਹਾਨੂੰ ਹੁਣੇ ਦਿਖਾ ਦਿਆਂਗੇ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਪੈਂਹਠ ਹਜ਼ਾਰ ਜੀ।
ਪੈਂਹਠ ਹਜ਼ਾਰ ਆ।
ਹਾਂਜੀ, ਤੁਸੀਂ ਦੱਸ ਦਿਓ, ਜਿੰਨੇ ਦੀ ਕਹੋ ਉਨੇ ਦੀ ਦੇ ਦਿੰਦੇ।
ਕਿੰਨੇ ਦੀ ਦੇ ਦਈਏ? ਬਾਹਠ ਦੀ ਦੇ ਦਈਏ?
ਸੱਠ ਦੀ ਪੂਰੀ ਦੇ ਦਾਂਗੇ ਜੀ, ਸੱਠ ਹਜ਼ਾਰ ਦੇ।
ਅੱਛਾ, ਸੱਠ ਹਜ਼ਾਰ ਦੀ ਦੇ।
ਹਾਂਜੀ, ਕਰ ਦਾਂਗੇ ਜੀ।
ਚਲੋ ਛੋਟ ਛਾੜ ਮੌਕੇ ਤੇ ਹੋਰ ਹੋ ਜਾਊਗੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਗਾੜੀ ਪਰ ਇਹ ਆ ਵੀ ਇਹ ਚੈੱਕ ਪਾਸ ਨਹੀਂ ਆ।
ਚੈੱਕ ਪਾਸ ਨਹੀਂ, ਆਪਣੀ ਕੋਈ ਗਰੰਟੀ ਨਹੀਂ, ਅਗਲੇ ਦੀ ਕਿਸਮਤ ਹੈ, ਬਣੀ ਜ਼ਰੂਰ ਹੈ।
ਹਾਂਜੀ ਹਾਂਜੀ, ਠੀਕ ਆ।
ਹਾਂਜੀ।
ਤੇ ਹੁਣ ਇੱਕ ਆਹ ਮੱਝ ਕਿੱਥੋਂ ਲੱਭ ਲਿਆਂਦੀ ਜੀ ਅੱਜ?
ਇਹ ਵੀ ਦੂਜਾ ਕਿ ਆਪਣੇ ਸੱਜਣ ਹੀ ਕੋਈ ਉਹਨਾਂ ਕੋਲ ਲਈ ਆ, ਬਹੁਤ ਚੰਗੀ ਮੱਝ, ਰਿਕਾਰਡ ਵਾਲੀ ਆ, ਮੀਨੀ ਜੀ, ਤੇ ਸਿੰਗ ਵੀ ਦੋਵੇਂ ਹਿਲਦੇ ਜੀ, ਤੇ ਦੁੱਧ ਵੀ ਪਿਛਲੇ ਸੂਏ ਵੀ ਸੋਲਾਂ ਸਤਾਰਾਂ ਕਿਲੋ ਭਰਿਆ ਨੇ, ਤੇ ਐਤਕੀ ਵੀ ਉਮੀਦ ਹੈ ਕਿ ਇੰਨਾ ਹੀ ਭਰੂਗੀ।
ਅੱਛਾ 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 ਅੱਛਾ। ਤੇ ਅਜੇ ਗੱਭਣ ਆ ਹਨਾ?
ਇਹ ਗੱਭਣ ਤਿਆਰ ਹੈ, ਬਸ ਹਫਤਾ ਖੜਦੀ ਇੱਕ।
ਠੀਕ ਆ।
ਠੰਡੀ ਸੀਲ, ਕੋਈ ਗੱਲ ਹੀ ਨਹੀਂ।
ਇਹ ਆ ਵੀ ਹੈਗੀ ਪੂਰੀ ਭਾਰੀ ਮੱਝ ਆ, ਖੜੇ ਕੋਈ ਸਾਂਭ ਵਾਲਾ
ਹਾਂਜੀ,
ਜਿੰਨੇ ਸਾਂਭਣੀ ਆ ਸ਼ੌਂਕ ਨਾ। ਤੇ ਥਾਣੇ ਦੇ ਦੇਖ ਸਕਦੇ ਜੇ ਇੱਕ ਵਾਰੀ, ਥਾਣੇ ਵੀ ਚੰਗੇ ਗੈਪ ਤੇ, ਇਹ ਥੋੜਾ ਡਰਦੀ ਡਰਦੀ ਜੀ ਆ। ਤੋਰੋ ਹਾਂ ਇੱਕ ਵਾਰੀ ਨਾ ਫਿਰ। ਸਰੀਰੋਂ ਪੂਰੀ ਭਾਰੀ ਆ ਜਿਹੜੀ, ਥੱਲਿਓਂ ਤਿਆਰ ਹੋਣੀ ਆ ਅਜੇ। ਲੈ ਜਾ ਬਾਹਰੋਂ ਘੁਮਾ ਲਿਆ ਵਿੱਚ। ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਆਊਗੀ ਜ਼ਰੂਰ। ਇੱਕ ਵਾਰੀ ਇੱਧਰ ਨੂੰ ਤੋਰ ਦੋ ਫੇਰ। ਆਹ ਦੇਖ ਸਕਦੇ ਇੱਕ ਵਾਰੀ ਦੂਰ ਤੋਂ। ਲੈ ਜਾਓ ਸਿੱਧੀ ਉੱਥੋਂ ਘੁਮਾ ਲਿਆ। ਆਹ ਹਵਾਨਾ ਵੀ ਤਾਂ ਦੇਖ ਸਕਦੇ ਜੇ ਲਾਗੇ ਤੋਂ। ਲੈ ਜਾਓ ਵੀਰ ਜੀ। ਬਾਕੀ ਸਿੰਗ ਇਹਦੇ ਦੋਵੇਂ ਹੀ ਹਿਲਦੇ ਆ। ਤੇ ਬਾਕੀ ਆ ਹਵਾਨੇ 'ਚ ਅਜੇ ਢਿੱਲਾ ਢੁੱਲਾ ਕਾਫੀ ਹੈ ਜੇ। ਹਵਾਨਾ ਇਹ ਆ ਵੀ ਹਵਾਨਾ ਇਹਨੇ ਭਰਨਾ ਆ ਥੱਲਿਓਂ।
ਦੁੱਧ ਦੋ ਇੱਕ ਦੋ ਦਿਨ ਪਹਿਲਾਂ ਹੀ ਲਾਉਂਦੀ ਆ।
ਇਹ ਆ ਵੀ ਇਹ ਛੋਟੇ ਹਾਥੀ 'ਚ ਇੱਕੋ ਹੀ ਪੈਣੀ ਆ ਨਾ, ਇਹਦੇ ਨਾਲ ਨਹੀਂ ਹੋਰ ਕੋਈ ਮੱਝ ਪੈਣੀ।
ਹਾਂਜੀ ਹਾਂਜੀ, ਕੱਲੀ ਆਈ ਅੱਗੇ ਵੀਰ ਜੀ।
ਅੱਛਾ, ਇਕੱਲੀ ਆਈ ਏ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਜੇ ਬਾਜ਼ਾਰ ਦੇ ਹਿਸਾਬ ਨਾਲ ਜਾਈ ਤਾਂ ਡੇਢ ਲੱਖ ਆ, ਤੇ ਅਸੀਂ ਹੁਣ ਹਫਤਾ ਜਿਹੜੀ ਸਾਂਭ ਛੱਡ ਕੇ ਦੇਣੀ ਆ, ਤੇ ਇੱਕ ਵੀਹ ਦੀ ਦੇ ਦਈਏ,
ਹਾਂਜੀ। ਅੱਛਾ। ਨਹੀਂ, ਇੱਕ ਵੀਹ ਹੋਰ ਕਰੀਏ ਮਾਨ
ਤੁਸੀਂ ਕਰ ਲਓ,
ਕਰ ਦੋ ਆਪ ਹੀ।
ਦਸ ਹਜ਼ਾਰ ਛੱਡ ਦਈਏ,
ਦਸ ਹੀ ਹੋਰ ਛੱਡ ਦਈਏ।
ਚਲੋ ਪੂਰੇ ਲੱਖ ਦੀ ਦੇ ਦਾਂਗੇ। ਫਿਰ ਵੀ ਮਾਨਤਾਨ ਕੋਈ ਫੋਨ ਲਾਵੇ ਵੀਰ ਭਰਾ, ਮਾਨਤਾਨ ਪੂਰਾ ਕਰਾਂਗੇ ਲੱਖ ਚੋਂ ਵੀ।
ਅੱਛਾ, ਠੀਕ ਹੈ ਜੀ।
ਤੇ ਸਾਹਮਣ ਵਾਲਾ ਵੀਰ ਖੜੇ, ਪੂਰੀ ਦੋਵਾਂ ਮੱਝਾਂ ਜਿੰਨਾ ਕੱਲਾ ਦੁੱਧ ਦਊਗੀ ਇਹ।
ਠੀਕ ਆ। ਇੱਕ ਵਾਰੀ ਆ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਹਾਂ।
ਫਤਿਹ ਦਾ ਨਾਮ ਥੋੜੀ।
ਨਾ ਦੇਖ ਸਕਦੇ ਜੀ।
ਇਹ ਕਿਸੇ ਦੀ ਕਿਸਮਤ, ਭਾਵੇਂ ਅਠਾਰਾਂ ਕਿਲੋ ਕੋਈ ਦੁੱਧ ਚੋਲੇ ਦੇ ਥੱਲੇ।
ਖੜੇ ਕੋ ਸਾਂਭ ਵਾਲਾ ਦੁੱਧ ਦੁੱਧ ਵਾਲੀ ਆ ਮੱਝ, ਦੁੱਧ ਵਾਲੀ ਨਿਸ਼ਾਨੀਆਂ ਚੰਗੀਆਂ ਵਾ, ਬਾਕੀ ਚਲੋ ਸੂ ਗਈ ਆ।
ਹਾਂਜੀ ਹਾਂਜੀ, ਦੁੱਧ ਵਾਲੀ। ਹਾਂਜੀ
ਤੇ ਹੁਣ ਆ ਜਿਹੜੀ ਆ ਗਈ ਆਪਣੇ ਕੋਲ ਤੋਕੜ ਗੱਭਣ ਜੇ, ਕਿੰਨੇ ਚਿਰ ਦੀ ਚੱਕ ਪਾਸ ਆ?
ਹਾਂਜੀ, ਇਹ ਤੋਕੜ ਗੱਭਣ ਭਾਜੀ, ਇਹ ਸਾਢੇ ਪੰਜਾਂ ਮਹੀਨਿਆਂ ਦੀ,
ਤੋਰੋ ਫਿਰ ਇੱਕ ਵਾਰੀ ਨਾ। ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਦੁੱਧ ਪੰਜ ਕਿਲੋ ਵੀਰ ਜੀ ਇੱਕੋ।
ਅੱਛਾ, ਪੰਜ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਇਹਦਾ ਫਿਰ ਕਿੰਨਾ ਰੱਖੀਏ ਵੀਰ ਜੀ ਮੁੱਲ ਆਪਾਂ,
ਇਹਦਾ ਮੁੱਲ ਪੈਂਹਠ ਹਜ਼ਾਰ ਕਰਦੇ ਭਾਜੀ, ਇਹਦਾ ਸੱਠ ਦੀ ਦੇ ਦਈਏ?
ਕਿੰਨੇ ਦੀ ਦੇ ਦਈਏ? ਕਰ ਦਈਏ ਹੋਰ ਮਾਨ, ਪੰਜ ਹੀ ਹੋਰ ਛੱਡ ਦਈਏ।
ਦੱਸੋ ਤੁਸੀਂ ਦੱਸ ਦਿਓ। ਚਲੋ ਪਚਵੰਜਾ ਦੀ ਦੇ ਦਾਂਗੇ, ਫਿਰ ਵੀ ਮਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਮਾਨ ਕਰਾਂਗੇ।
ਅੱਛਾ ਅੱਛਾ, ਮਾਨ ਕਰ ਦੋਗੇ ਹੋਰ, ਠੀਕ ਹੈ।
ਹਾਂਜੀ ਹਾਂਜੀ,
ਉਹ ਬਾਕੀ ਅੱਗੇ ਵੀ ਦੇਖ ਸਕਦੇ ਜੇ। ਕਰੀਰ ਵੀਰ ਜੀ ਇਹਦਾ ਚਿਹਰਾ ਘੁਮਾਇਓ ਇੱਧਰ ਨੂੰ ਮੱਝ ਦਾ। ਠੀਕ ਹੈ ਜੀ। ਹੁਣ ਆ ਗਾਂ ਗੱਭਣ ਜੇ?
ਗੱਭਣਾ ਜੀ, ਜਰਸੀ ਵੱਛੀ ਆ, ਦੂਜਾ ਸੂਆ ਵੈੜ ਦਾ, ਤੇ ਸੀਲ ਠੰਡੀ ਪੂਰੀ, ਭਾਵੇਂ ਏਦਾਂ ਬੈਠੇ ਰਹੋ ਕੋਈ ਗੱਲ ਹੀ ਨਹੀਂ।
ਅੱਛਾ ਜੀ, ਠੀਕ ਹੈ। ਕਿੰਨੇ ਕੁ ਦੁੱਧ ਵਾਲੀ ਆ ਇਹ?
ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚੌਦਾਂ ਕਿਲੋ ਭਰੀ ਜਾਊਗੀ।
ਤੋਰੋ ਹਾਂ ਫਿਰ। ਸਿੰਗਾਂ ਵਾਲੀ ਆ ਜਰਸੀ।
ਮੈਂ ਬੜੇ ਚੋਰ ਹੋ ਗਈ। ਬੜੇ ਕੌਲੀ ਪਾਣੀ ਪੀ ਸਕਦੀ ਨਹੀਂ ਬਾਬਾ, ਮੂੰਹ ਛੱਟ ਲੱਗਿਆ ਲੱਗੂ। ਕੀ ਕਹਿੰਦੇ ਭਾਈ, ਕੌਲੀ ਪਾਣੀ ਦਾ ਲਿਓ।
ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਤੇ ਵੀਰ ਜੀ ਦਾ ਚਾਲੀ ਹਜ਼ਾਰ ਕਰਦੇ ਜੀ।
ਅੱਛਾ, ਕਿੰਨੇ ਦੀ ਦੇ ਦਈਏ?
ਹਾਂਜੀ, ਤੁਸੀਂ ਦੱਸ ਦਿਓ।
ਪੈਂਤੀ ਚੋਂ ਛੋਟ ਕਰ ਦਈਏ, ਕਿੰਨੀ ਕਰਦੇ ਜੀ?
ਦੋ ਹਜ਼ਾਰ ਛੱਡ ਦਈਏ, ਚਲੋ ਬੱਤੀ ਹਜ਼ਾਰ ਦੀ ਦੇ ਦਾਂਗੇ।
ਹਜ਼ਾਰ ਹੀ ਹੋਰ ਛੱਡ ਦਈਏ ਫਿਰ। ਠੀਕ ਹੈ ਜੀ। ਤੇ ਆਹ ਜਿਹੜੀ ਗਾਂ ਜੇ?
ਇਹ ਵੀਰ ਜੀ ਘਰ ਵਾਲਿਆਂ ਦੇ ਮੁਤਾਬਿਕ ਮਹੀਨੇ ਡੇਢ ਮਹੀਨੇ ਦੀ ਸੂਈ ਆ।
ਅੱਛਾ
ਅਸੀਂ ਨਹੀਂ ਆਂਦੇ ਮਹੀਨੇ ਦੀ ਆ, ਡੇਢ ਦੀ ਆ, ਦੋ ਦੀ ਆ, ਇਹ ਆਪਣੀ ਸਮਝ ਕਰਨ।
ਅੱਛਾ,
ਜਿਹੜਾ ਦੁੱਧ ਉਹ ਦਸ ਕਿਲੋ ਤਿਆਰ ਹੈ ਵੱਛੀ ਕੋ, ਤਿਆਰ ਦਸ ਕਿਲੋ ਦੁੱਧ।
ਹੈਗਾ ਤਿਆਰ। ਤੇ ਇਹਦੇ ਮਗਰਲੇ ਥਣ ਨਿੱਕੇ ਆ?
ਮਗਲੇ ਥਾਂ ਨਿੱਕੇ ਰੱਖਦੀ ਥੋੜੀ, ਦੁੱਧ ਬਰਾਬਰ ਆ, ਦੁੱਧ ਬਰਾਬਰ ਹੈ, ਥਾਂ ਨਿੱਕੇ ਰੱਖਦੀ, ਦੁੱਧ ਬਰਾਬਰ ਹੈ, ਉੱਚੇ ਰੱਖਦੀ।
ਠੀਕ। ਅੱਛਾ, ਦੁੱਧ ਬਰਾਬਰ, ਮਤਲਬ ਉੱਚੇ ਰੱਖਦੀ ਆ ਥਣ ਥੋੜਾ, ਅਗਲੇ ਥਣਾਂ ਨਾਲ ਉੱਚੇ ਰੱਖਦੀ ਆ, ਉਹ ਦੇਖ ਸਕਦੇ ਜੀ।
ਹਾਂਜੀ,
ਤੋਰੋ ਹਾਂ ਕਰੀ ਨੂੰ। ਤੇ ਬਾਕੀ ਆਹ ਬੱਚਾ ਉਹ ਮੱਝ ਦਾ ਵਾ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਈ ਸੀ।
ਸੀਲ ਠੰਡੀ ਇੰਨੀ, ਏਦਾਂ ਥੱਲੇ ਬਹਿ ਜਾਓ ਭਾਵੇਂ, ਕੋਈ ਗੱਲ ਹੀ ਨਹੀਂ, ਕੋਈ ਗੱਲ ਹੀ ਨਹੀਂ।
ਇਹਦੇ ਗਾਂ ਨੂੰ ਹਵਾਨਾ ਚੰਗਾ ਆਪਾਂ ਦੇਖ ਸਕਦੇ।
ਆ ਵੇਖੋ ਜਿੱਦਾਂ ਮਰਜ਼ੀ ਕੋਈ।
ਠੀਕ ਆ, ਲੈ ਆ।
ਨਹੀਂ ਜਾਣੇ ਭੱਜਣਾ ਹੋਵੇ ਨੂੰ ਭੱਜਣਾ।
ਆਹ ਦੇਖ ਸਕਦੇ ਹਵਾਨਾ ਇਹਦਾ ਮਗਰੋਂ ਵੀ।
ਸੀਲ ਠੰਡੀ ਬਹੁਤ ਜ਼ਿਆਦਾ।
ਠੀਕ ਆ। ਤੇ ਇਹਦਾ ਫਿਰ ਮੁੱਲ?
ਮੁੱਲ ਦੇ ਵੀਰ ਜੀ ਇਹਦਾ ਅਠਾਈ ਹਜ਼ਾਰ ਕਰਦੇ ਜੀ।
ਅੱਛਾ, ਕਿੰਨੇ ਦੀ ਦੇ?
ਹਾਂਜੀ, ਪੰਜੀ ਦੇ ਦਈਏ,
ਪੰਜੀ ਚੋਂ ਕਰ ਦੋ ਕਿ ਮਾਨਤਾਨ
ਤੁਸੀਂ ਕਰਾ ਲਓ ਜਿੰਨਾ ਕਰਾਉਣਾ।
ਤਿੰਨ ਹਜ਼ਾਰ ਛੱਡ ਦਈਏ ਫਿਰ।
ਚਲੋ ਬਾਈ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਠੀਕ ਹੈ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਸੂਏ ਸਵਾਏ ਡੰਗਰ ਨੇ ਸਾਰੇ, ਤੇ ਜਿਹੜੇ ਗੱਭਣ ਆ, ਹਾਂਜੀ ਕੱਟਾ ਰਹਿ ਗਿਆ ਜੀ।
ਹਾਂਜੀ, ਇੱਕ ਕੱਟਾ ਰਹਿ ਗਿਆ ਜੀ ਆਪਣਾ, ਕੱਟੇ ਦਾ ਚੇਤਾ ਹੀ ਭੁੱਲ ਗਿਆ।
ਪੀਪਾ ਢਿੱਲਾ ਯਾਰ ਤੂੰ।
ਇਹਦੇ ਬਾਰੇ ਵੀ ਦੱਸ ਦਿਓ ਫਿਰ।
ਇਹ ਵੀਰ ਜੀ ਦੋਦਾ ਬੱਚ ਹੁੰਦਾ ਜੇ ਕੱਟਾ, ਤੇ ਵੱਡੀ ਝੋਟੀ ਜਿਹੜੀ ਸੀ ਨੀ ਸਾਡੀ, ਉਹਦਾ ਬੱਚਾ ਜੇ, ਤੇ ਦੋਵਾਂ ਸਾਲਾਂ ਦਾ ਜੇ ਹੁੰਦਾ ਖੀਰਾ ਜੇ, ਠੀਕ ਹੈ, ਤੇ ਰੇੜੇ ਲੱਗਾ ਜੇ, ਰੇੜੇ ਲਾਇਆ ਜੇ।
ਅੱਛਾ, ਹਾਂਜੀ। ਅੱਛਾ, ਉਹਦਾ ਬੱਚਾ ਹੈ। ਅੱਛਾ, ਮਤਲਬ ਦੋ ਦੰਦ ਜਿਹੜਾ ਖੀਰੇ ਤੋਂ ਦੋ ਦੰਦ ਹੋਣ ਦਿਆ ਵਾ ਹਨਾ, ਰੇੜੇ ਲੱਗਾ।
ਹਾਂਜੀ ਹਾਂਜੀ ਹਾਂਜੀ, ਰੇੜੇ ਲੱਗਾ ਜੇ।
ਅੱਛਾ, ਤੇ ਇਹਦਾ ਮੁੱਲ ਫਿਰ
ਤੇ ਮੁੱਲ ਇਹਦਾ ਜਾਇਜ਼ ਹੀ ਆ ਪੰਜੀ ਹਜ਼ਾਰ ਵਾਲਾ।
ਕਿੰਨਾ ਕੁ? ਪੰਜੀ ਹਜ਼ਾਰ।
ਹਾਂਜੀ, ਤੇ ਘਰ ਰੱਖਣ ਵਾਲਾ ਵੀਰ ਫੋਨ ਲਾਵੇ, ਹਾਂਜੀ, ਉਹਨੂੰ ਦੇਣਾ, ਦੂਜੇ ਬੰਦੇ ਨੂੰ ਜੀ ਅਸੀਂ ਦੇਣਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ, ਠੀਕ।
ਠੀਕ ਹੈ। ਤੇ ਬਾਕੀ ਇਹ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ।
ਚੁਆਈ, ਹਾਂਜੀ ਹਾਂਜੀ।